ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪੋ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪੋ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀਂ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਹੂੰ ਫੂਲ ਰਾਜਾ ਹਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹਵੈ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਐਹੈ, ਤਾ ਕੇ ਕਾਲ ਨਿਕਟ ਨਹਿ ਐਹੈ।
ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਹੁ, ਤਾ ਕੀ ਤਾਪ ਤਨਕ ਮੋ ਹਰਹੁ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਐ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਂਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲਿਹੋ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲਿਹੋ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾਂ ਪੂਰਨ ਸੁਭਰਾਤਾ। ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਛੈ ਕਰਤਾ। ਸ਼੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾਂ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ ਸੋਈ, ਦੂਖ ਨ ਤਿਸੈ ਵਿਆਪਤ ਕੋਈ। ਅੜਿੱਲ। ਸੁਨੈ ਗੁੰਗ ਜੋ ਜਾਹੈ ਸੋ ਰਸਨਾ ਪਾਵਈ, ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਹੋ ਜੋ ਜਾ ਕੀ ਏਕ ਵਾਰ ਚੌਪਈ ਕੋ ਕਹੈ। ਚੌਪਈ। ਸੰਬਤ ਸਤਰਹ ਸਹਿਜ ਭਣਿਜੈ, ਅਰਧ ਸਹਿਸ ਪੁਨ ਤੀਨ ਕਹੀਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਦਰਵ ਗ੍ਰੰਥ ਸੁਧਾਰਾ। ਸਵਈਆ ਪਾਇ ਗਏ ਜਬ ਤੇ ਤੁਮਰੇ ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਾ ਤੋਇ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ, ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ। ਅੱਜ ਸਵੇਰੇ ਸਵੇਰੇ ਮੌਸਮ ਦੇਖੋ, ਸਭ ਨੂੰ ਪਤਾ ਵੀ ਇਹ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੌਪਈ ਸਾਹਿਬ ਦਾ ਜਿਹੜਾ ਉਚਾਰਨ ਹੈ ਉਹ ਇੱਥੇ ਇਸ ਸਥਾਨ ਤੇ ਕੀਤਾ ਸੀ, ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਨਯਾ ਨੰਗਲ। ਤੇ ਅੱਜ ਮੀਂਹ ਕਰਕੇ ਮੌਸਮ ਦੇਖੋ, ਸਾਹਮਣੇ ਪਹਾੜੀਆਂ ਤਾਂ ਬਿਲਕੁਲ ਹੀ ਬੱਦਲਾਂ ਨੇ ਘੇਰੀਆਂ, ਭਾਫ ਬਣੀ ਹੋਈ ਹੈ ਕਿਤੇ। ਸ਼ਾਇਦ ਜਿੰਨਾ ਰੀਅਲ ਅੱਖਾਂ ਨਾਲ ਕਲੀਅਰ ਦਿਖਦਾ ਹੋਵੇ, ਸ਼ਾਇਦ ਦਿਖਦਾ ਹੋਵੇ। ਸੋ ਬਹੁਤ ਸੋਹਣਾ ਮੌਸਮ ਹੋਇਆ ਹੋਇਆ, ਬੱਦਲ ਉਹਦਾ ਪਹਾੜਾਂ ਨਾਲ ਟੱਚ ਕਰਕੇ ਬਿਲਕੁਲ ਹੀ। ਇੱਧਰ ਹਜੇ ਥੋੜ੍ਹੀ ਜਿਹੀ ਪਹਾੜੀ ਦਿਖਦੀ ਹੈ। ਪਾਣੀ ਵੀ ਹੈ ਜਿਹੜਾ ਐਨ ਆਪਣਾ ਫੁੱਲ। ਇਹ ਡੈਮ ਹੈ ਜੀ ਇੱਧਰ ਜਿਹੜਾ ਪਿੱਛੇ ਜੰਗਲ, ਇਹ ਦੇਖੋ, ਇਹ ਸਾਰਾ ਡੈਮ ਹੈ ਜਿਹੜਾ।
ਇਹਦਾ ਗੁਰਦੁਆਰਾ ਸਾਹਿਬ ਦਾ ਜਿਹੜਾ ਪਿੱਛੇ ਆ ਉਹ ਜੰਗਲ ਹੈ ਸਾਰਾ ਹੀ। ਦੇਖੋ ਥੱਲੇ ਇਹ ਆ ਵੀ ਹਰਿਆਲੀ ਭਰਿਆ ਇਹ ਸਾਰਾ ਏਰੀਆ ਹੀ ਬਹੁਤ ਸ਼ਾਂਤ ਏਰੀਆ, ਹਰਿਆ ਭਰਿਆ। ਇੱਥੋਂ ਵੈਸੇ ਨਾ ਇੱਕ ਅਗਨ ਬੋਟਾਂ ਵੀ ਪਹਿਲਾਂ ਚੱਲਦੀਆਂ, ਕਿਉਂਕਿ ਇੱਧਰ ਤੇ ਉਹ ਪਰਲੇ ਪਾਸੇ ਨੂੰ ਜਾਣ ਵਾਸਤੇ ਸਿਰਫ ਉਹ ਇੱਕੋ ਹੀ ਰਾਹ ਜਿਹੜਾ ਆਪਣਾ ਮੇਨ ਨੰਗਲ ਦਾ ਹੈਗਾ ਹੀ ਹੈ ਪੁਲ। ਉਸ ਤੋਂ ਇਲਾਵਾ ਇੱਧਰ ਇੱਧਰ ਜਾਣ ਨੂੰ ਕੋਈ ਹੋਰ ਰਾਹ ਨਹੀਂ ਹੈ। ਪਹਿਲਾਂ ਅਗਨ ਬੋਟ ਚੱਲਦੀ ਹੁੰਦੀ ਸੀ ਇੱਧਰ ਤੇ ਉਹ ਜਿਹੜੇ ਅੱਗੇ ਪਿੰਡ ਪੈਂਦੇ ਆ ਬਾਬਾ ਬਾਲਕ ਨਾਥ ਨੂੰ ਨਿਕਲ ਜਾਂਦੇ ਆ, ਇੱਧਰੋਂ ਬੋਟ ਪੈਂਦੀ ਸੀ, ਹੁਣ ਤਾਂ ਪਤਾ ਨਹੀਂ ਚੱਲਦੀ ਹੈ ਕਿ ਨਹੀਂ। ਇੱਧਰ ਸਿੱਧਾ ਹੀ ਆਹ ਰਸਤਾ ਜਦੋਂ ਜਾਂਦੇ ਸਿੱਧਾ ਹੀ ਬਾਬਾ ਬਾਲਕ ਨਾਥ ਨਿਕਲ ਜਾਂਦੇ ਆ ਉੱਪਰ। ਅੱਜ ਤਾਂ ਮੌਸਮ ਹੀ ਠੰਡਾ ਹੋ ਗਿਆ। ਉਹ ਦੇਖੋ ਸਾਹਮਣੇ ਜਿਹੜੇ ਘਰ ਹੈ ਬਿਲਕੁਲ ਕੰਢੇ ਤੇ, ਸ਼ਾਇਦ ਕੈਮਰੇ 'ਚ ਨਾ ਦੇਖਣ। ਆਹ ਤਾਂ ਇੱਕ ਐਵੇਂ ਲੱਗਦਾ ਜਿੱਦਾਂ ਅਲੱਗ ਟਾਪੂ ਹੁੰਦਾ ਨਾ ਵਿੱਚ। ਦੇਖੋ ਇੱਧਰ ਉਹ ਸਾਹਮਣੇ ਹੈ ਗੇਟ ਜਿਹੜੇ ਪਾਣੀ ਛੱਡਦੇ ਆ, ਇਹ ਸ਼ਾਇਦ ਕਲੀਅਰ ਆ ਜਾਣ ਇਹ। ਹੁਣ ਤਾਂ ਵੈਸੇ ਇੱਕਦਮ ਨਾ ਮੌਸਮ ਐਦਾਂ ਹੋ ਗਿਆ ਜਿੱਦਾਂ ਧੁੰਦ ਪੈਂਦੀ ਹੈ ਨਾ ਸਿਆਲ ਨੂੰ। ਦੇਖੋ ਦੇਖਦੇ ਦੇਖਦੇ ਜਿਵੇਂ ਧੁੰਦ ਪੈ ਗਈ ਫੁੱਲ। ਦੇਖੋ ਪਹਿਲਾਂ ਤਾਂ ਦਿਖਦਾ ਵੀ ਸੀ ਜੰਗਲ ਜਿਹਾ, ਹੁਣ ਤਾਂ ਬਿਲਕੁਲ ਹੀ ਛਿਪਨ ਹੋ ਗਿਆ। ਚਲੋ ਬਾਕੀ ਵੀਡੀਓ ਪਾਉਂਦੇ ਆ, ਜਿਨ੍ਹਾਂ ਨੂੰ ਪਸੰਦ ਆਇਆ ਜ਼ਰੂਰ ਲਾਈਕ ਐਂਡ ਸ਼ੇਅਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰਕੇ ਦੱਸਿਓ। ਤੇ ਬਾਕੀ ਵੀਡੀਓ ਪਾਉਂਦੇ ਆ ਜੀ, ਜਿਹੜੇ ਦੇਖਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਮੈਂ ਤੁਹਾਨੂੰ ਅੱਗੇ ਤੇ ਵੀ ਦਰਸ਼ਨ ਕਰਾ ਹੀ ਦਿੰਦਾ ਸਾਹਮਣੇ ਤੋਂ ਜਾ ਕੇ, ਕਿਉਂਕਿ ਮੀਂਹ ਪੈਣ ਕਰਕੇ ਇੱਕ ਤੁਰਨਾ ਬੜਾ ਔਖਾ, ਪਾਣੀ ਪਾਣੀ ਹੋਇਆ ਪਿਆ। ਬੱਦਲ ਤਾਂ ਐਂ ਲੱਗੇ ਹੋਇਆ ਵੀ ਜਿੱਦਾਂ ਬਸ ਨਾਲ ਹੀ ਹੈ, ਵੀ ਹੱਥ ਲਾ ਲਓ ਭਾਵੇਂ ਬੱਦਲਾਂ ਨੂੰ।
ਅਜਿਹਾ ਕੋਈ ਵੀ ਸੰਤ ਨਹੀਂ ਜੋ ਆਪਣੇ ਮੰਦਰ, ਆਪਣੇ ਘਰ ਨੂੰ ਆਪ ਸਾੜ ਕੇ ਪੰਜੋ ਚਰਨ ਮਾਲਕ ਰਵੇ ਰਾਮ ਲਿਵ ਲਾਏ। ਸੰਤ ਧਾਰ ਦੇਖ ਲੱਗਿਆਂ ਨਾਲ ਕਰਕੇ ਪਰਮਾਤਮਾ ਦੇ ਨਾਲ।
ਇੱਕਦਮ ਧੁੰਦ ਜਿਹੀ ਪੈ ਗਈ, ਇਹ ਤਾਂ ਲੱਗਦਾ ਵੀ ਗਰਮੀ ਸਿਆਲ ਲੱਗਦਾ। ਦੇਖੋ ਸਾਹਮਣੇ ਉੱਧਰ ਪਹਾੜ ਦਾ ਬਿਲਕੁਲ ਲੁੱਕ ਗਏ। ਉਹ ਦਰਸ਼ਨ ਕਰੋ ਸਾਹਮਣੇ ਦਰਬਾਰ ਸਾਹਿਬ ਦੇ, ਤੇ ਫਿਰ ਲੈਣੇ ਆਗਿਆ। ਲਓ ਜੀ ਦਰਬਾਰ ਸਾਹਿਬ।
ਤੇ ਪੱਕੇ ਥਾਂ ਜੋ ਲੜਕੇ ਮਾਰ ਕਰਕੇ ਪੰਜੇ ਗਿਆਨ ਇੰਦਰੀਆਂ ਰੂਪੀ ਲੜਕਿਆਂ ਦੇ ਵਿਸ਼ਿਆਂ ਨੂੰ ਮਾਰ ਕੇ ਪਰਮਾਤਮਾ ਦੇ ਵਿੱਚ ਇੱਕ ਰਸ ਲਾ ਕੇ, ਲਿਵ ਲਾ ਕੇ ਰਹਿਣਾ ਕਰੇ।
ਚਲੋ ਜੀ, ਨਮਸਕਾਰ।
ਭਗਤ ਕਬੀਰ ਸਾਹਿਬ ਜੀ ਨੇ ਪੰਜ ਉਪਦੇਸ਼ ਦੱਸਿਆ, ਆਪ ਦਾ ਸੰਤਾਂ ਨੂੰ
ਵਾਹਿਗੁਰੂ। ਇੱਧਰ ਦੇਖੋ, ਇਹਦਾ ਦੇਖਦੇ ਦੇਖਦੇ ਵੀ ਪਹਾੜ ਆ ਜਿਹੜੇ ਉਹ ਬੰਦੇ ਦਿਖਣੇ ਬੰਦ ਹੋ ਗਏ ਇੱਕਦਮ,
ਮੂਲ ਆਧਾਰ ਪਰਮਾਤਮਾ ਦਾ
ਬੱਦਲੇ ਬੱਦਲ।
ਉਹ ਇਸ ਸੰਸਾਰ ਦੇ ਵਿੱਚ ਕਿਸੇ ਵੀ ਕਿਸਮ ਦੀ ਰੁਕਾਵਟ ਨਹੀਂ ਹੋ ਸਕਦੀ। ਇਸ ਕਰਕੇ ਆਪਾਂ ਨੂੰ ਪਰਮਾਤਮਾ ਦਾ ਸਿਮਰਨ
ਦੇਖੋ ਸਾਹਮਣੇ, ਮੈਂ ਤੁਹਾਨੂੰ ਬਾਹਰ ਤੋਂ ਵੀ ਦਰਸ਼ਨ ਕਰਵਾਉਣਾ।
ਵਾਰ-ਵਾਰ ਮਨ ਵਿੱਚ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਆਪ
ਇਹ ਕਰੋ ਜੀ ਦਰਸ਼ਨ।
ਪੰਜ ਪੁੱਤਰ ਮਾਰ ਨਾਮ
ਚਲੋ ਠੀਕ ਹੈ ਜੀ, ਫਿਰ ਦਿਓ ਆਗਿਆ ਕਿ ਮੀਂਹ ਬਹੁਤ ਤੇਜ਼ ਹੋ ਗਿਆ ਫਿਰ ਦੁਬਾਰਾ। ਬਾਕੀ ਮੈਂ ਵੀਡੀਓ ਪਾਉਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਓਕੇ ਜੀ।